ਸਵਾਗਤ ਹੈ ਜੀ ਨਵੀਂ ਵੀਡੀਓ 'ਚ। ਅੱਜ ਮੈਂ ਖੜਾ ਹਾਂ ਜੀ ਧਰਮਕੋਟ ਪਿੰਡ ਮੋਗੇ ਸ਼ਹਿਰ ਦੇ ਵਿੱਚ। ਆਜੋ ਵੀਡੀਓ ਨੂੰ ਸ਼ੁਰੂ ਕਰੀਏ ਜੀ।
ਸਵਾਗਤ ਹੈ ਜੀ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਇਸ ਟਾਈਮ ਮੈਂ ਖੜਾ ਹਾਂ ਧਰਮਕੋਟ ਮੋਗਾ ਪੰਜਾਬ ਦੇ ਵਿੱਚ।
ਦਰਸ਼ਕੋ, ਤੁਸੀਂ ਸਾਹਮਣੇ ਦੇਖ ਰਹੇ ਹੋ ਬਾਬਾ ਅਬਦੁੱਲਾ ਸ਼ਾਹ ਜੀ ਦੀ ਦਰਗਾਹ, ਦੇਖ ਸਕਦੇ ਹੋ। ਇਹ ਦਰਗਾਹ ਦਾ ਬਾਹਰੀ ਰੂਪ ਹੈ ਜੀ। ਆਜੋ ਤੁਹਾਨੂੰ ਇਸ ਦਰਗਾਹ ਦੇ ਅੰਦਰ ਲੈ ਕੇ ਚੱਲੀਏ। ਇਹ ਦਰਗਾਹ ਦਾ ਮੁੱਖ ਗੇਟ ਹੈ ਜੀ। ਸਾਹਮਣੇ ਤੁਹਾਨੂੰ ਦਰਗਾਹ ਨਜ਼ਰ ਆ ਰਹੀ ਹੋਏਗੀ। ਦਰਗਾਹ ਦੇ ਦੂਜੇ ਪਾਸੇ ਬੋਹੜ ਦਾ ਇੱਕ ਬਹੁਤ ਪੁਰਾਣਾ ਵ੍ਰਿਕਸ਼ ਲੱਗਾ ਹੋਇਆ ਹੈ। ਦੇਖ ਸਕਦੇ ਹੋ ਕਿੰਨਾ ਪੁਰਾਣਾ ਤੇ ਵੱਡਾ ਵ੍ਰਿਕਸ਼ ਹੈ ਜੀ। ਹੁਣ ਮੈਂ ਤੁਹਾਨੂੰ ਬਾਬਾ ਅਬਦੁੱਲਾ ਸ਼ਾਹ ਜੀ ਦੀ ਦਰਗਾਹ ਦੇ ਅੰਦਰੋਂ ਦੀ ਦਰਸ਼ਨ ਕਰਵਾ ਰਿਹਾ ਹਾਂ। ਦੇਖ ਸਕਦੇ ਹੋ ਤੁਸੀਂ ਇਸ ਦਰਗਾਹ ਦਾ ਅੰਦਰ ਦਾ ਰੂਪ। ਸਾਹਮਣੇ ਦੇਖ ਸਕਦੇ ਹੋ ਲਿਖਿਆ ਗਿਆ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ ਜੀ। ਹੁਣ ਮੈਂ ਤੁਹਾਨੂੰ ਦਰਗਾਹ ਹਰੇਕ ਪਾਸਿਓਂ ਦਿਖਾ ਰਿਹਾ ਹਾਂ ਜੀ। ਦੇਖ ਸਕਦੇ ਹੋ ਇਮਾਰਤ ਕਿੰਨੀ ਸ਼ਾਨਦਾਰ ਬਣੀ ਹੋਈ ਹੈ। ਇਹ ਦਰਗਾਹ ਦਾ ਬਾਹਰੀ ਰੂਪ ਹੈ ਜੀ, ਤੁਸੀਂ ਦੇਖ ਸਕਦੇ ਹੋ। ਤੇ ਸਾਹਮਣੇ ਇਸ ਦਰਗਾਹ ਦੇ ਵਿੱਚ ਇੱਕ ਖੂਹ ਵੀ ਬਣਿਆ ਹੋਇਆ ਹੈ। ਮੈਂ ਤੁਹਾਨੂੰ ਇਹ ਖੂਹ ਨਜ਼ਦੀਕ ਦੇ ਦਿਖਾਉਣ ਦੀ ਕੋਸ਼ਿਸ਼ ਕਰਦਾ ਹਾਂ। ਦੇਖੋ ਇਹ ਖੂਹ ਅੰਦਰੋਂ ਦੀ ਕਿੰਨਾ ਗਹਿਰਾ ਹੈ, ਤੁਸੀਂ ਇਹਦੀ ਗਹਿਰਾਈ ਦੇਖ ਸਕਦੇ ਹੋ।
ਤੁਸੀਂ ਦੇਖ ਸਕਦੇ ਹੋ ਖੂਹ ਕਿੰਨਾ ਗਹਿਰਾ ਹੈ।
ਇਹ ਕਾਫੀ ਗਹਿਰਾ ਹੈ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ ਹਾਂ। ਦੇਖੋ ਜੀ, ਇਹ ਖੂਹ ਮੰਨਿਆ ਜਾਂਦਾ ਹੈ ਕਿ ਇਹ ਖੂਹ ਦੇ ਪਾਣੀ ਦੇ ਵਿੱਚ ਬਖਸ਼ ਹੈ ਜੀ। ਅਜਿਹਾ ਇੱਥੇ ਮੰਨਿਆ ਜਾਂਦਾ ਹੈ ਕਿ ਇਸ ਖੂਹ ਦੇ ਪਾਣੀ ਦੇ ਨਾਲ ਨਹਾਉਣ ਨਾਲ ਸਰੀਰ ਦੇ ਕਈ ਰੋਗ ਦੂਰ ਹੁੰਦੇ ਹਨ। ਇਸ ਦਰਗਾਹ ਦੇ ਦੂਜੇ ਪਾਸੇ ਨਹਾਉਣ ਵਾਸਤੇ ਗੁਸਲਖਾਨੇ ਜਾਂ ਬਾਥਰੂਮ ਵੀ ਬਣਾਏ ਗਏ ਹਨ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਰਾਹੀਂ ਤੁਹਾਨੂੰ ਇਹ ਬਾਥਰੂਮ ਨਜ਼ਰ ਆ ਰਹੇ ਹੋਣਗੇ। ਇਹ ਦਰਗਾਹ ਦਾ ਬਾਹਰਲਾ ਪਾਸਾ ਹੈ ਜੀ, ਤੁਸੀਂ ਦੇਖ ਸਕਦੇ ਹੋ। ਅੱਜ ਤਾਂ ਇੱਥੇ ਕੋਈ ਰੌਣਕ ਨਹੀਂ ਨਜ਼ਰ ਆ ਰਹੀ ਹੈ, ਪਰ ਜੂਨ ਜੁਲਾਈ ਦੇ ਵਿੱਚ ਜਦੋਂ ਮੇਲਾ ਲੱਗਦਾ ਹੈ ਤਾਂ ਸੰਗਤਾਂ ਇੱਥੇ ਦੂਰੋਂ ਦੂਰੋਂ ਆਉਂਦੀਆਂ ਹਨ ਅਤੇ ਇੱਥੇ ਕਾਫੀ ਰੌਣਕਾਂ ਹੁੰਦੀਆਂ ਹਨ। ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਇਹ ਲੰਗਰ ਹਾਲ ਹੈ। ਮੇਲੇ ਦੇ ਦਿਨਾਂ ਦੇ ਵਿੱਚ ਇੱਥੇ ਸੰਗਤਾਂ ਲਈ ਲੰਗਰ ਪ੍ਰਸ਼ਾਦਾ ਚਲਾਇਆ ਜਾਂਦਾ ਹੈ ਜੀ। ਇਸ ਦਰਗਾਹ ਦੇ ਦਰਸ਼ਨ ਕਰਕੇ ਹੁਣ ਮੈਂ ਬਾਹਰ ਆ ਗਿਆ ਹਾਂ ਜੀ। ਇਸ ਅੱਜ ਦੇ ਲਈ ਇੰਨਾ ਹੀ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ।
ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਅਗਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ। ਬਹੁਤ ਧੰਨਵਾਦ ਜੀ।